ਮੋਸਟ ਪ੍ਰੋਬੇਬਲੀ 99% ਉਮੀਦ ਹੈਗੀ ਹੈ ਵੀ ਆਪਾਂ ਅਗਲੇ ਹਫਤੇ ਸੰਡੇ ਤੋਂ ਬੰਦ ਕਰਾਂਗੇ। ਪੂਰਵ ਕਮੇਟੀ ਬਣੀ ਸੀਗੀ ਜੀ, ਉਹਦੇ 'ਚ ਵੀ ਫੈਸਲਾ ਕੀਤਾ ਗਿਆ ਸੀਗਾ ਕਿ ਹਰ ਸਾਲ ਕਮਿਸ਼ਨ 'ਚ ਵਾਧਾ ਹੋਏਗਾ। ਤੇ 7 ਸਾਲ ਹੋ ਗਏ ਨੇ, ਗਵਰਨਮੈਂਟ ਵੱਲੋਂ ਕੋਈ ਕਮਿਸ਼ਨ ਦਾ ਵਾਧਾ ਨਹੀਂ ਕੀਤਾ ਜਾ ਰਿਹਾ।
ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਇੱਕ ਤਰੀਕੇ ਦੀ ਪਰੇਸ਼ਾਨ ਨਹੀਂ ਹੁੰਦੇ ਹੋਏ ਨਜ਼ਰ ਆਣਗੇ ਕਿ ਸੰਡੇ ਨੂੰ ਜਿਹੜਾ petrol pump ਬੰਦ ਕਰ ਦਿੱਤਾ ਜਾਊਗਾ?
ਇੱਕ ਸਿਰਫ petrol pump ਹੀ ਨੇ ਕਿ ਜਿਹੜੇ ਕਿ 24 ਘੰਟੇ 365 ਦਿਨ ਕੰਮ ਕਰਦੇ ਨੇ। ਸਾਨੂੰ ਵੀ ਘੱਟੋ ਘੱਟ ਛੁੱਟੀ ਮਿਲਣੀ ਚਾਹੀਦੀ ਹੈ ਜੀ।
ਲੱਗਦਾ ਕਿ ਸੰਡੇ ਦਾ ਆਫ ਕਰਕੇ ਖਰਚੇ ਜਿਹੜੇ ਨੇ ਘੱਟ ਹੋ ਜਾਣਗੇ?
ਹਾਂਜੀ, ਘਟਾਂਗੇ ਜੀ। 7 ਸਾਲ 'ਚ ਮਹਿੰਗਾਈ ਕਿੱਥੋਂ ਕਿੱਥੇ ਪਹੁੰਚ ਗਈ ਹੈ। ਪੈਟਰੋਲ ਡੀਜ਼ਲ ਮਹਿੰਗਾ ਹੋ ਗਿਆ, ਹਰ ਚੀਜ਼ ਮਹਿੰਗੀ ਹੋ ਗਈ ਹੈ, ਬਿਜਲੀ ਦੇ ਖਰਚੇ ਡਬਲ ਡਬਲ ਹੋ ਗਏ ਨੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹੈ। ਜੇਕਰ ਗੱਲ ਕੀਤੀ ਜਾਵੇ petrol pump ਦੀ ਤੇ ਕੱਲ ਜਿਹੜਾ ਹੈ ਸੰਡੇ ਆ, ਸੁਣਨ ਦੇ ਵਿੱਚ ਆ ਰਿਹਾ ਹੈ ਕਿ ਸੰਡੇ ਨੂੰ ਜਿਹੜੇ ਆ ਹਰ ਇੱਕ petrol pump ਜਿਹੜੇ ਨੇ ਬੰਦ ਰਹਿਣਗੇ। ਤੇ ਅੱਜ ਸਾਡੇ ਨਾਲ ਰਾਜੂ ਸ਼ਰਮਾ ਜੀ ਮੌਜੂਦ ਨੇ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ, ਨਮਸਕਾਰ ਜੀ।
ਸਰ, ਗੱਲ ਸੱਚ ਹੈ ਕਿ ਸੰਡੇ ਨੂੰ ਜਿਹੜੇ ਪੈਟਰੋਲ ਪੰਪਸ ਬੰਦ ਰਹਿਣਗੇ?
ਹਾਂਜੀ, ਸਾਡੀ ਲੁਧਿਆਣਾ ਪੈਟਰੋਲ ਡੀਲਰ ਐਸੋਸੀਏਸ਼ਨ ਨੇ ਇੱਕ ਫੈਸਲਾ ਕੀਤਾ ਹੈਗਾ ਕਿ ਆਪਾਂ ਹਰ ਸੰਡੇ petrol pump ਬੰਦ ਰੱਖਿਆ ਕਰਾਂਗੇ, ਆਫ ਕਰਿਆ ਕਰਾਂਗੇ।
ਜੀ, ਤੇ ਕੱਲ ਜਿਵੇਂ ਸੰਡੇ ਹੈ, ਕੱਲ petrol pump ਬੰਦ ਰਹਿਣਗੇ ਕਿ ਇੱਕ ਤਰੀਕ ਜਿਹੜੀ ਹੈ ਫਿਕਸ ਕਰ ਦਿੱਤੀ ਗਈ ਹੈ ਕਿ ਇੰਨੀ ਤਰੀਕ ਤੋਂ ਜਿਹੜਾ ਆ ਇੱਕ ਲੋਕਾਂ ਨੂੰ ਅਵੇਅਰ ਕੀਤਾ ਜਾਊਗਾ ਤੇ petrol pump ਜਿਹੜੇ ਨੇ ਬੰਦ ਰਹਿਣਗੇ?
ਹਾਂਜੀ, ਨਹੀਂ, ਕੱਲ ਤੋਂ ਤਾਂ ਨਹੀਂ ਕੱਲ ਬੰਦ ਹੋਏਗਾ। ਮੋਸਟ ਪ੍ਰੋਬੇਬਲੀ 99% ਉਮੀਦ ਹੈਗੀ ਹੈ ਵੀ ਆਪਾਂ ਅਗਲੇ ਹਫਤੇ ਸੰਡੇ ਤੋਂ ਬੰਦ ਕਰਾਂਗੇ। ਆਪਾਂ ਸਾਰੇ ਜਿਹੜੇ ਆਪਣੇ ਐਸੋਸੀਏਸ਼ਨ ਮੈਂਬਰਸ ਹੈ, ਉਹਨਾਂ ਨਾਲ ਗੱਲਬਾਤ ਹੋ ਗਈ ਹੈ। ਉਹਨਾਂ ਨਾਲ ਕਰਕੇ ਸਾਰੀ ਉਸ ਲਈ ਪਹਿਲੇ ਤਿਆਰੀ ਕਰਨੀ ਪੈਂਦੀ ਹੈ। ਇਸ ਲਈ ਆਪਾਂ ਟਾਈਮ ਲਿੱਤਾ ਹੈਗਾ ਥੋੜ੍ਹਾ ਜਿਹਾ। ਤੇ ਆਪਾਂ ਮੋਸਟ ਪ੍ਰੋਬੇਬਲੀ ਕਿ ਆਪਾਂ ਅਗਲੇ ਹਫਤੇ ਤੋਂ ਹਰ ਸੰਡੇ ਬੰਦ ਕਰਾਂਗੇ ਜੀ।
ਇਸ ਕਾਰਨ ਕੀ ਹੈ ਕਿ ਸੰਡੇ ਨੂੰ petrol pump ਜਿਹੜੇ ਨੇ ਬੰਦ ਰਹਿਣਗੇ?
ਮੈਮ, ਰੀਜ਼ਨ ਹੈ ਕਿ 2017 ਤੋਂ ਬਾਅਦ ਸਾਡੀ ਕੋਈ ਕਮਿਸ਼ਨ ਦਾ ਵਾਧਾ ਨਹੀਂ ਕੀਤਾ ਗਿਆ, ਜਦਕਿ ਗਵਰਨਮੈਂਟ ਵੱਲੋਂ ਸਾਰਾ ਵਾਅਦਾ ਕੀਤਾ ਗਿਆ ਸੀ। ਇੱਕ ਪੂਰਵ ਕਮੇਟੀ ਬਣੀ ਸੀਗੀ ਜੀ, ਉਹਦੇ 'ਚ ਵੀ ਫੈਸਲਾ ਕੀਤਾ ਗਿਆ ਸੀਗਾ ਕਿ ਹਰ ਸਾਲ ਕਮਿਸ਼ਨ 'ਚ ਵਾਧਾ ਹੋਏਗਾ। ਤੇ 7 ਸਾਲ ਹੋ ਗਏ ਨੇ, ਗਵਰਨਮੈਂਟ ਵੱਲੋਂ ਕੋਈ ਕਮਿਸ਼ਨ ਦਾ ਵਾਧਾ ਨਹੀਂ ਕੀਤਾ ਜਾ ਰਿਹਾ। ਹੁਣ ਗਵਰਨਮੈਂਟ ਮੰਤਰੀ ਸਾਹਿਬ ਨੇ ਸਾਡੇ ਪਾਰਲੀਮੈਂਟ 'ਚ ਬਿਆਨ ਕਿਹਾ ਹੈ ਕਿ ਜਿਹੜਾ ਕਮਿਸ਼ਨ ਵਧਾਉਣ ਦਾ ਹੈਗਾ, ਉਹ ਕੰਪਨੀਆਂ ਨੇ ਕਰਨਾ ਹੈ। ਜਿਹੜੀ ਪੈਟਰੋਲੀਅਮ ਕੰਪਨੀਆਂ ਨੇ, ਉਹ ਆਇਲ ਮਾਰਕੀਟਿੰਗ ਕੰਪਨੀਆਂ ਨੇ, ਉਹਨਾਂ ਨੇ ਫੈਸਲਾ ਕਰਨਾ ਇਸ ਬਾਰੇ। ਤੇ ਕੰਪਨੀ ਵੱਲੋਂ ਕੋਈ ਹਲੇ ਸਾਨੂੰ ਕੋਈ ਰਾਹ ਨਹੀਂ ਪਾਇਆ ਜਾ ਰਿਹਾ, ਕੋਈ ਦੱਸਿਆ ਨਹੀਂ ਜਾ ਰਿਹਾ ਵੀ ਕਦ ਤੋਂ ਉਹਨਾਂ ਨੇ ਕਮਿਸ਼ਨ ਸਾਡੀ ਵਧਾਉਣੀ ਹੈ।
ਅੱਛਾ, ਇਹ ਜਿਹੜਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿ ਇੱਕ ਤਰੀਕੇ ਦੀ ਪਰੇਸ਼ਾਨ ਨਹੀਂ ਹੁੰਦੇ ਹੋਏ ਨਜ਼ਰ ਆਣਗੇ ਕਿ ਸੰਡੇ ਨੂੰ ਜਿਹੜਾ petrol pump ਬੰਦ ਕਰ ਦਿੱਤਾ ਜਾਊਗਾ?
ਮੈਡਮ, ਦੇਖਿਆ ਜਾਵੇ ਤਾਂ ਯੂਨੀਵਰਸਲ ਹਰ ਜਗ੍ਹਾ ਸੰਡੇ ਨੂੰ ਛੁੱਟੀ ਹੁੰਦੀ ਹੈ। ਸਕੂਲ ਕਾਲਜ ਛੁੱਟੀ ਹੁੰਦੀ ਹੈ, ਹਰ ਜਗ੍ਹਾ ਹੁਣ ਛੁੱਟੀਆਂ ਹੁੰਦੀਆਂ ਨੇ ਜੀ। ਜਿਹੜੇ ਮੈਡੀਕਲ ਸਟੋਰ ਆ, ਉਹ ਵੀ ਸੰਡੇ ਨੂੰ ਬੰਦ ਰੱਖਦੇ ਨੇ। ਜਿਵੇਂ ਕਿ ਸਾਡਾ ਹੀ petrol pump association, petrol pump ਹੀ ਹੈਗੀ ਇਕੱਲੀ ਟ੍ਰੇਡ ਐਸੀ ਹੈ ਜਿਹੜੀ ਕਿ ਹਮੇਸ਼ਾ ਖੁੱਲ੍ਹੀ ਰਹਿੰਦੀ ਹੈ। ਈਵਨ ਗੈਸ ਦੀ ਏਜੰਸੀਜ਼ ਹੈ, ਤੁਸੀਂ ਦੇਖੋ ਵੀ ਉਹ ਵੀ ਬੰਦ ਰਹਿੰਦੀਆਂ ਨੇ, ਸੰਡੇ ਸੰਡੇ ਬੰਦ ਰਹਿੰਦੇ ਨੇ। ਇੱਕ ਸਿਰਫ petrol pump ਹੀ ਨੇ ਕਿ ਜਿਹੜੇ ਕਿ 24 ਘੰਟੇ 365 ਦਿਨ ਕੰਮ ਕਰਦੇ ਨੇ।
ਸਾਨੂੰ ਵੀ ਘੱਟੋ ਘੱਟ ਛੁੱਟੀ ਮਿਲਣੀ ਚਾਹੀਦੀ ਹੈ ਜੀ, ਔਰ ਸਾਡੇ ਵੀ ਖਰਚੇ ਘਟਾਣੇ ਹੈ। ਮੇਨ ਮਕਸਦ ਹੈ ਸਾਡਾ ਖਰਚੇ ਘਟਾਉਣ ਦਾ, ਕਿਉਂਕਿ ਸਾਨੂੰ ਕਮਿਸ਼ਨ ਦਾ ਵਾਧਾ ਨਹੀਂ ਹੋਣਾ। ਹੁਣ ਆਪਾਂ ਖਰਚੇ ਘਟਾਣੇ ਪੈਣੇ ਸਾਨੂੰ।
ਲੱਗਦਾ ਕਿ ਸੰਡੇ ਦਾ ਆਫ ਕਰਕੇ ਖਰਚੇ ਜਿਹੜੇ ਨੇ ਘੱਟ ਹੋ ਜਾਣਗੇ?
ਹਾਂਜੀ, ਘਟਾਂਗੇ ਜੀ। ਸਾਡੇ ਮੈਡਮ, ਇੱਕ ਬਿਜਲੀ ਦਾ ਖਰਚਾ ਸਾਡੇ ਘਟੇਗਾ, ਇੱਕ ਸਾਡਾ ਸਟਾਫ ਦਾ ਖਰਚਾ ਘਟੇਗਾ, ਇੱਕ ਸਾਡੇ ਹੋਰ ਜੋ ਡੇਲੀ ਦੇ ਡੇਲੀ ਐਕਸਪੈਂਸਸ ਹੁੰਦੇ ਨੇ, ਉਹ ਘਟਾਂਗੇ ਜੀ ਸਾਡੇ।
ਕਿੱਦਾਂ? ਜੀ, ਅੱਛਾ, ਇਹ ਜਿਹੜਾ petrol pump ਬੰਦ ਰਹਿਣਗੇ, ਇਹ ਸਿਰਫ ਪੂਰੇ ਪੰਜਾਬ ਦੇ ਵਿੱਚ ਰਹਿਣਗੇ ਕਿ ਇਕੱਲੇ ਲੁਧਿਆਣੇ ਤੋਂ ਸਟਾਰਟ ਹਜੇ ਕੀਤਾ ਜਾ ਰਿਹਾ ਹੈ?
ਮੈਮ, ਫਿਲਹਾਲ ਤਾਂ ਆਪਾਂ ਲੁਧਿਆਣੇ ਤੋਂ ਕਰ ਰਹੇ ਹਾਂ, ਲੇਕਿਨ ਸਾਡਾ ਮੋਮੈਂਟਮ ਬਾਕੀ ਬੜੀ ਜਿਹੜੀ ਸਾਡੀ ਪੰਜਾਬ ਦੀ ਐਸੋਸੀਏਸ਼ਨਸ ਹੈ, ਉਹਨਾਂ ਨਾਲ ਵੀ ਗੱਲ ਹੋਈ ਹੈ, ਉਹ ਵੀ ਕਰਨ ਨੂੰ ਰਾਜ਼ੀ ਹੋ ਰਹੇ ਨੇ ਜੀ। ਫਿਰ ਇੱਦਾਂ ਹੀ ਹਰਿਆਣਾ ਹੈਗਾ, ਉਹਨਾਂ ਨਾਲ ਵੀ ਸਾਡੀ ਗੱਲ ਚੱਲ ਰਹੀ ਹੈ। ਤਦ ਹੀ ਆਪਾਂ ਟਾਈਮ ਲਿੱਤਾ ਥੋੜ੍ਹਾ ਜਿਹਾ, ਤਾਂ ਕਿ ਬਾਕੀ ਐਸੋਸੀਏਸ਼ਨ ਨਾਲ ਮਿਲ ਕੇ ਆਪਾਂ ਇਹਨੂੰ ਸ਼ੁਰੂਆਤ ਕਰੀਏ।
ਅੱਛਾ, ਲੱਗਦਾ ਨਹੀਂ ਜੇ ਅੱਗੇ petrol pump ਜਿਹੜੇ ਨੇ ਬੰਦ ਰਹਿਣਗੇ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਸਕਦਾ, ਕਿਉਂਕਿ ਸੰਡੇ ਨੂੰ ਲੋਕ ਜਿਹੜੇ ਨੇ ਬਾਹਰ ਘੁੰਮਣ ਨਿਕਲਦੇ ਨੇ ਜਾਂ ਫਿਰ ਕਿਸੇ ਹੋਰ ਅਨਦਰ ਸਿਟੀ ਨਿਕਲਦੇ ਨੇ, ਅਚਾਨਕ ਉਹਨਾਂ ਦੀ ਗੱਡੀ 'ਚ ਪੈਟਰੋਲ ਖਤਮ ਹੋ ਗਿਆ ਤਾਂ ਉਹ ਕਿੱਦਾਂ ਕਰਨਗੇ?
ਮੈਡਮ ਦੇਖੋ, ਆਪਾਂ ਪਹਿਲਾਂ ਹੀ ਲੋਕਾਂ ਨੂੰ ਅਵੇਅਰ ਤਦ ਹੀ ਕਰ ਰਹੇ ਚਾਹੁੰਦੇ ਹਾਂ। ਆਪਾਂ ਬਿਫੋਰ ਹੈਂਡ ਡੇਟ ਅਨਾਉਂਸ ਕਰਨ ਤੋਂ ਪਹਿਲਾਂ ਹੀ ਲੋਕਾਂ ਨੂੰ ਤਦ ਹੀ ਇਸ ਲਈ ਪ੍ਰਿਪੇਅਰ ਕਰ ਰਹੇ ਹਾਂ ਵੀ ਜਿਨ੍ਹਾਂ ਨੇ ਪੈਟਰੋਲ ਪਵਾਉਣਾ ਹੈ, ਡੀਜ਼ਲ ਪਵਾਉਣਾ ਹੈ, ਉਹ ਸੈਟਰਡੇ ਨੂੰ ਪਵਾ ਲੈਣ ਜਾਂ ਮੰਡੇ ਨੂੰ ਪਵਾਉਣਗੇ। ਕਿਉਂਕਿ ਬਾਕੀ ਦੇਖਿਆ ਜਾਵੇ ਗੈਸ ਦੀ ਏਜੰਸੀਜ਼ ਹੈਗੀਆਂ, ਗੈਸ ਹੈ, ਉਹ ਵੀ ਬੜੀ ਜ਼ਰੂਰੀ ਚੀਜ਼ ਹੈ, ਉਹ ਵੀ ਤਾਂ ਸੰਡੇ ਨੂੰ ਬੰਦ ਰਹਿੰਦੀਆਂ ਨੇ। ਤੇ ਇੱਦਾਂ ਹੀ ਆਪਾਂ ਵੀ ਬੰਦ ਰੱਖਾਂਗੇ ਜੀ ਆਪਣਾ। ਇਸ ਲਈ ਆਪਾਂ ਲੋਕਾਂ ਨੂੰ ਪਹਿਲਾਂ ਹੀ ਅਵੇਅਰ ਕਰਾਂਗੇ, ਤਾਂ ਲੋਕਾਂ ਨੂੰ ਵੀ ਚਾਹੀਦਾ ਹੈ, ਆਪਣੇ ਜਿਹੜੇ ਸਾਡੇ ਕਸਟਮਰਸ ਹੈ, ਉਹਨਾਂ ਨੂੰ ਵੀ ਅਵੇਅਰਨੈਸ ਹੋ ਜਾਏਗੀ। ਆਪਾਂ ਲਿਖ ਕੇ ਲਾਵਾਂਗੇ ਪਹਿਲਾਂ ਵੀ ਸੰਡੇ ਸੰਡੇ ਬੰਦ ਰਹਾਂਗੇ। ਤੁਸੀਂ ਇਹ ਦੇਖੋ ਵੀ ਆਪਣੇ ਜਿਹੜੇ ਹੋਰ ਜਿਹੜੀ ਜ਼ਰੂਰੀ ਸੇਵਾਵਾਂ ਨੇ, ਉਹ ਵੀ ਸੰਡੇ ਨੂੰ ਬੰਦ ਰਹਿੰਦੀਆਂ ਨੇ ਕਈ। ਇਸ ਲਈ ਆਪਾਂ ਵੀ ਹੁਣ ਇਸ ਪਾਸੇ ਜਾ ਰਹੇ ਹਾਂ ਜੀ।
ਜੀ, ਕਿ ਸੰਡੇ ਮਤਲਬ ਕਿ ਹਰ ਇੱਕ petrol pump ਬੰਦ ਰਹਿਣਗੇ। ਅੱਛਾ, ਜਿਵੇਂ ਇੰਡੀਅਨ petrol pump ਹੋ ਗਿਆ ਜਾਂ ਭਾਰਤੀ ਹੋ ਗਿਆ, ਲਕਸ਼ਮੀ ਹੋ ਗਿਆ, ਸਾਰੇ ਹੀ ਬੰਦ ਰਹਿਣਗੇ?
ਹਾਂਜੀ, ਸਾਰੀ ਕੰਪਨੀਆਂ ਦੇ ਬੰਦ ਰੱਖਾਂਗੇ ਜੀ। ਸਾਡੀ ਐਸੋਸੀਏਸ਼ਨ ਦੇ ਮੈਂਬਰਸ ਹੈਗੇ ਨੇ, ਉਹ ਸਾਰੀ ਕੰਪਨੀਆਂ ਦੇ ਨੇ ਤੇ ਸਾਰੀ ਕੰਪਨੀਆਂ ਦੇ ਬੰਦ ਰੱਖਾਂਗੇ ਜੀ ਆਪਾਂ।
ਜੀ, ਆਪਾਂ ਗੱਲ ਕਰ ਰਹੇ ਹਾਂ ਜਿਵੇਂ ਕਿ ਆਟੋਜ਼ ਹੋ ਗਏ ਜਾਂ ਫਿਰ ਹੋਰ ਈ ਰਿਕਸ਼ੇ ਵਾਲੇ ਹੋ ਗਏ, ਉਹਨਾਂ ਦਾ ਰੋਜ਼ ਦਾ ਆਣਾ ਜਾਣਾ ਵਾਲਾ ਕੰਮ ਆ ਆਟੋਜ਼ ਦਾ, ਬੱਸਾਂ ਦਾ, ਫਿਰ ਉਹ ਕਿੱਦਾਂ ਕਰਨਗੇ?
ਮੈਡਮ, ਪਹਿਲੇ ਪਵਾ ਕੇ ਰੱਖ ਲਾਂਗੇ ਜੀ, ਉਹ ਪਹਿਲੇ ਪਵਾ ਕੇ ਰੱਖ ਲਾਂਗੇ। ਕਪੈਸਿਟੀ ਹਰੇਕ 'ਚ ਹੁੰਦੀ ਹੈ, ਉਹ ਪਹਿਲੇ ਪਵਾ ਕੇ ਰੱਖ ਲਾਂਗੇ ਆਪਣੇ ਹਿਸਾਬ ਨਾਲ ਜੀ।
ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕਿੰਨੀ ਤਰੀਕ ਤੋਂ ਜਿਹੜਾ ਆ ਇਹ ਬੰਦ ਰਹਿਣਗੇ petrol pump?
ਵੀ ਸਾਡੀ ਤਾਂ ਜੀ ਦੇਖੋ ਐਕਸਪੈਕਟੇਸ਼ਨਸ ਹੈਗੀਆਂ ਵੀ ਆਪਾਂ ਨੈਕਸਟ ਵੀਕ, ਜਿਹੜਾ ਕਮਿੰਗ ਵੀਕ ਆ ਰਿਹਾ ਹੈ, ਉਸ ਤਰੀਕ ਤੋਂ ਆਪਾਂ ਸੰਡੇ ਤੋਂ ਸੰਡੇ ਬੰਦ ਰੱਖਾਂਗੇ। ਬਾਕੀ ਸਾਡੀ ਵੀ ਲੋਕਾਂ ਨੂੰ, ਆਪਣੇ ਕਸਟਮਰਸ ਨੂੰ ਇਹੀ ਗੁਜ਼ਾਰਿਸ਼ ਹੈ ਕਿ ਉਹ ਵੀ ਉੱਪਰ ਜਾ ਕੇ ਮਤਲਬ ਕਿ ਆਪਣੇ ਨੇਤਾਵਾਂ ਨੂੰ ਉੱਪਰ, ਆਪਣੇ ਹਾਇਰ ਅਥਾਰਟੀਜ਼ ਨੂੰ ਦੱਸਣ ਵੀ ਆਪਾਂ ਕਿੰਨੀ ਮੁਸ਼ਕਿਲਾਂ ਦਾ ਦੌਰ ਤੋਂ ਗੁਜ਼ਰ ਰਹੇ ਹਾਂ। 7 ਸਾਲ 'ਚ ਮਹਿੰਗਾਈ ਕਿੱਥੋਂ ਕਿੱਥੇ ਪਹੁੰਚ ਗਈ ਹੈ, ਪੈਟਰੋਲ ਡੀਜ਼ਲ ਮਹਿੰਗਾ ਹੋ ਗਿਆ, ਹਰ ਚੀਜ਼ ਮਹਿੰਗੀ ਹੋ ਗਈ ਹੈ, ਆਪਣੀ ਸੈਲਰੀਜ਼ ਵਧ ਗਈਆਂ ਨੇ, ਬਿਜਲੀ ਦੇ ਖਰਚੇ ਡਬਲ ਡਬਲ ਹੋ ਗਏ ਨੇ, ਲੇਕਿਨ ਸਾਡੀ ਜਿਹੜੀ ਕਮਿਸ਼ਨ ਹੈ ਉਹ ਉੱਥੇ ਉੱਥੇ ਹੀ ਹੈ। ਵੀ ਸਾਡੇ ਵੱਲ ਵੀ ਗੌਰ ਕੀਤਾ ਜਾਵੇ, ਸਰਕਾਰ ਦਾ ਸਾਡੇ ਵੱਲ ਕੋਈ ਧਿਆਨ ਨਹੀਂ ਹੈਗਾ।